बाबा जी,
कोरोना का समय था ना, मैं ऐसे करके पहले ही वो ਲੈਣਾ ਸੁਣਾਤੀ ਹੈ ਕਿ ਲਾਈਵ ਚੱਲ ਰਿਹਾ ਕਾਕਾ, ਇਫੈਕਟ ਆਪਾਂ ਨੂੰ ਸਾਰਿਆਂ ਨੂੰ ਪੈਣਾ ਹੈ, ਮੈਨੂੰ ਨਹੀਂ ਕੋਈ ਪੈਣਾ,
मैं कोई चक्कर नहीं है।
क्योंकि गनीमत है सब्र मेरा, गनीमत है सब्र मेरा, मैं अभी तक लबो लब भरा नहीं हूं। वो मुझको मुर्दा समझ रहा है, उससे कह दो कि मैं अभी मरा नहीं हूं।
हाँ, उनको बेवफा,
है फितरत, है फितरत उनकी मुझको डराने की, मेरे सर पर हाथ अशोक बाबा का, मैं अभी तक किसी से डरा नहीं, मैं अभी तक किसी से डरा नहीं।
अरे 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 अरे, इनको बेवफा कह के बुलाया तो ये बुरा मान गए। इनको बेवफा कह के बुलाया, ये बुरा मान गए। जब आईना सामने आया तब भी ये बुरा मान गए। उनकी हर रात गुजरती है दिवाली की तरह। आकाश आकाश ने एक दीप जलाया तब भी ये बुरा मान गए। ਜਾਂ ਤਾਂ ਸਾਨੂੰ ਵੀ ਰੱਜਵਾਂ ਰੂਪ ਦੇ ਦੇ, ਨਹੀਂ ਤਾਂ ਗੋਰਿਆਂ ਦਾ ਜੰਮਣਾ।
ਨਜ਼ਰ ਤੇਰੀ ਹਰ ਬੰਦੇ ਉੱਤੇ, ਤੂੰ ਸਭ ਦੇ ਦਿਲਾਂ ਦੀਆਂ ਜਾਣਦਾ ਏ। ਇੱਥੇ ਕੋਈ ਕੀ ਨੀਤ ਲੈ ਕੇ ਆਇਆ, ਤੂੰ ਸਭ ਦੀ ਰਮਜ ਪਛਾਣਦਾ ਏ। ਚੰਬੇ ਵਾਲੇ ਦੇ ਦਰ ਤੇ ਚੰਬੇ ਵਾਲੇ ਦੇ ਰਹੀਏ, ਆਖਣ ਸੱਚ ਸਿਆਣੇ। ਜੋ ਨੀਤਾਂ ਨੂੰ ਸਾਫ਼ ਨੇ ਰੱਖਦੇ, ਹੋਈਓ ਮੌਜਾਂ ਮਾਣੇ।
ਫਕਰਾਂ ਦੇ ਮੂੰਹ ਵਿੱਚ ਸਰਸਵਤੀ ਦਾ ਵਾਸ ਹੁੰਦਾ। ਧਿਆਨ ਨਾਲ ਸੁਣੋ, ਇਹ ਨਵਾਂ ਹੈ, ਨੋਟ ਕਰ ਲਿਓ, ਫਿਰ ਅੱਗੇ ਤੋਂ ਗਾਉਂ। ਫਕਰਾਂ ਦੇ ਮੂੰਹ ਵਿੱਚ ਸਰਸਵਤੀ ਦਾ ਵਾਸ ਹੁੰਦਾ, ਕੋਲ ਬਹਿ ਕੇ ਇਹਨਾਂ ਦੇ ਵੇਖ ਲਓ ਇੱਕ ਅਜਬ ਜਿਹਾ ਅਹਿਸਾਸ ਹੁੰਦਾ। ਜੋ ਕੁਝ ਮੰਗ ਲੈਂਦੇ ਮਿਲ ਜਾਂਦਾ ਰੱਬ ਕੋਲੋਂ ਇਹਨਾਂ ਨੂੰ, ਇੰਜ ਲੱਗਦਾ ਇਹਨਾਂ ਦਾ ਚੰਬੇ ਵਾਲੇ ਦੇ ਨਾਲ ਰਿਸ਼ਤਾ ਕੁਝ ਖਾਸ ਜਿਹਾ ਹੁੰਦਾ।
ਠੀਕਰ ਨਾਲੋਂ ਠੀਕਰ ਚੰਗਾ ਸਾਈਂ ਜੀ,
ਰਗੜ ਨਾਲੋਂ ਠੀਕਰ ਚੰਗਾ।
ਕੀਕਰ ਨਾਲੋਂ ਠੀਕਰ ਚੰਗਾ, ਠੀਕਰ ਨਾਲੋਂ ਠੀਕਰ ਚੰਗਾ, ਜਿਸ ਤੇ ਪੈਰ ਘਸਾਈ ਦਾ ਤੇ ਬੁੱਲੇ ਨਾਲੋਂ ਚੁੱਲ੍ਹਾ ਚੰਗਾ, ਜਿਸ ਤੇ ਅੰਨ ਪਕਾਈ ਦਾ। ਰਲ ਫਕੀਰਾਂ ਮਜਲਿਸ ਕੀਤੀ, ਭੋਰਾ ਭੋਰਾ ਖਾਈਦਾ। ਸਾਈਂ ਬੁੱਲੇ ਸ਼ਾਹ ਰੱਬ ਉਹਨੂੰ ਮਿਲਦਾ, ਜਿਹੜਾ ਬੱਕਰਾ ਬਣੇ ਕਸਾਈ ਦਾ।
ਰੱਬ ਬੰਦੇ ਦੀ। ਅੱਛਾ, ਕੈਮਰਾ ਉਦੋਂ ਹੀ ਔਨ ਹੋਣਾ ਹੈ।
ਬੋਲੋ ਬੋਲੋ ਬੋਲੋ,
ਉਧਰ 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 ਉਧਰ।
ਤੂੰ ਬਹਿ ਜਾ ਬੇਟਾ ਉੱਥੇ, ਇਹ ਕੰਮ ਕਰ ਲੈਂਦੇ ਸਾਨੂੰ। ਚਾਚਾ ਜੀ ਦੀ ਵਾਰੀ ਆਈ ਹੈ।
ਉਹ ਰੱਬ ਬੰਦੇ ਦੀ ਜ਼ਾਤ ਹੈ ਇੱਕੋ,
ਹਾਂ,
ਜਿਵੇਂ ਕੱਪੜੇ ਦੀ ਜ਼ਾਤ ਹੈ ਰੂਹ। ਕੱਪੜੇ ਦੇ ਵਿੱਚ ਰੂਹ ਹੈ ਲੁਕਿਆ, ਜਿਵੇਂ ਵਿੱਚ ਬੰਦੇ ਦੇ ਤੂੰ ਆਪੇ ਬੋਲੇ ਤੇ ਆਪ ਬੁਲਾਵੇਂ ਤੇ ਆਪ ਕਰੇ ਹੂੰ ਹੂੰ।
ਆਓ ਜੀ,
क्योंकि लाइव चल रहा है, पूरा जमाना देख रहा है, इसलिए कि घर से निकले थे सैर को तो दिल में कुछ अरमान थे।
कोई बात नहीं। जी जी जी।
एक तरफ थी हड्डियां और एक तरफ शमशान थे। एक हड्डी पांव से टकराई, उसके भी यही बयान थे कि ऐ चलने वाले संभल के चल, हम भी कभी इंसान थे, हम भी कभी इंसान थे, हम भी कभी इंसान थे। क्योंकि क्योंकि ਮੈਂ ਸੁਰ ਸਰ ਤੇ ਮੈਨੂੰ ਆਉਂਦੇ ਨਹੀਂ, ਨਾ ਸਰਗਮਾਂ ਆਉਂਦੀਆਂ, ਮੈਂ ਤਾਂ ਸਿੱਧਾ ਸਿੱਧਾ ਹੀ ਹਾਂ कि बन के एक हादसा बाजार में आ जाएगा, बन के एक हादसा बाजार में आ जाएगा, जो नहीं हुआ वो अखबार में आ जाएगा। यार दोस्तों की करो कदर, मालूम नहीं कौन यार कब तुम्हारे काम आ जाएगा, कौन यार कब तुम्हारे काम आ जाएगा।
उनको बेवफा कह के बाबा जी
कोरोना का समय था ना, ਮੈਂ ਇਸੇ ਕਰਕੇ ਪਹਿਲਾਂ ਹੀ ਉਹ ਲਾਈਨਾਂ ਸੁਣਾਤੀ ਹੈ ਕਿ ਲਾਈਵ ਚੱਲ ਰਿਹਾ ਕਾਕਾ, ਇਫੈਕਟ ਆਪਾਂ ਨੂੰ ਸਾਰਿਆਂ ਨੂੰ ਪੈਣਾ, ਮੈਨੂੰ ਨਹੀਂ ਕੋਈ ਪੈਣਾ।
मैं कोई चक्कर नहीं है,
ਸਿੱਧੀ ਜੀ ਗੱਲ ਹੈ, ਬਾਬਿਆਂ ਦੇ ਦਰਬਾਰ ਆ, ਅਰਦਾਸ ਕਰੀਏ, ਬੇਨਤੀ ਕਰੀਏ, ਰੰਗ ਰੰਗ ਤੋਂ ਕੀ ਲੈਣਾ, ਰੰਗ ਸਾਰੇ ਉਹਦੇ ਬਣਾਏ ਆ, ਚਾਹੇ ਗੋਰਾ ਵੀ ਉਹਨੇ ਬਣਾਇਆ, ਕਾਲਾ ਵੀ ਉਹਨੇ ਬਣਾਇਆ, ਰੰਗ ਸਾਰੇ ਉਹਦੇ ਨੇ।
कोई नहीं।
ਰੰਗ ਤੇ ਨਾ ਜਾਇਆ ਕਰੋ, ਉਹਦੇ ਫਕੀਰੀ ਤੇ ਜਾਇਆ ਕਰੋ, ਕਿਉਂਕਿ ਮੇਰੇ ਦਾਤਿਆਂ ਦੇ ਦਰਬਾਰ ਦੇ ਵਿੱਚ ਇਹੋ ਜਿਹੀਆਂ ਰਹਿਮਤਾਂ ਕਦੇ ਕਦੇ ਹੁੰਦੀਆਂ ਨੇ।
हाँ
ਕਿਉਂਕਿ गनीमत है सब्र मेरा, गनीमत है सब्र मेरा, मैं अभी तक लबो लब भरा नहीं हूं। वो मुझको मुर्दा समझ रहा है, उससे कह दो कि मैं अभी मरा नहीं हूं।
हाँ, उनको बेवफा,
है फितरत, है फितरत उनकी मुझको डराने की, मेरे सर पर हाथ अशोक बाबा का, मैं अभी तक किसी से डरा नहीं, मैं अभी तक किसी से डरा नहीं।
अरे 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 अरे, इनको बेवफा कह के बुलाया तो ये बुरा मान गए, इनको बेवफा कह के बुलाया ये बुरा मान गए। जब आईना सामने आया तब भी ये बुरा मान गए। उनकी हर रात गुजरती है दिवाली की तरह, आकाश आकाश ने एक दीप जलाया तब भी ये बुरा मान गए।
ਵਾਹ ਜੀ ਵਾਹ, ਤਾੜੀ ਮਾਰੋ।
ਬਾਬਾ ਜੀ ਤੁਹਾਡੇ ਲਈ ਦੋ ਲਾਈਨਾਂ Amit ਜੀ, ਇਹ ਭਜਨ ਨਵਾਂ ਬਣੇਗਾ, ਬਾਬਾ ਜੀ ਲਿਖਵਾਣਗੇ ਤੇ ਤੁਸੀਂ ਰਿਕਾਰਡ ਕਰੋਗੇ।
ਹਾਂ, ਠੀਕ ਹੈ, ਠੀਕ ਹੈ।
ਉਹ ਸ਼ੋਕ ਬਾਬੇ ਜਿਹਾ ਕੋਈ ਹੋਰ ਨਹੀਂ ਹੋਣਾ,
ਸ਼ੋਕ ਬਾਬੇ ਜਿਹਾ ਕੋਈ ਹੋਰ ਨਹੀਂ ਹੋਣਾ,
ਸ਼ੌਕ ਸਾਈਂ ਜਿਹਾ ਕੋਈ ਹੋਰ ਨਹੀਂ ਹੋਣਾ।
ਅਸ਼ੋਕ ਸਾਈਂ ਜਿਹਾ ਕੋਈ ਹੋਰ ਨਹੀਂ ਹੋਣਾ।
ਉਹ ਸ਼ੋਕ ਬਾਬੇ, ਇਹਦੀ ਰਿਪੀਟ ਘਟਾ ਦਿਓ। ਸ਼ੋਕ ਬਾਬੇ ਜਿਹਾ ਕੋਈ ਹੋਰ ਨਹੀਂ ਹੋਣਾ,
ਅਸ਼ੋਕ ਬਾਬੇ ਜਿਹਾ ਕੋਈ ਹੋਰ ਨਹੀਂ ਹੋਣਾ।
ਇਹਦੇ ਦਰ ਉੱਤੇ ਮੁੱਕ ਜਾਂਦਾ ਰੋਣਾ ਧੋਣਾ, ਇਹਦੇ ਦਰ ਉੱਤੇ
ਮੁੱਕ ਜਾਂਦਾ ਰੋਣਾ ਧੋਣਾ।
ਸ਼ੋਕ ਬਾਬੇ ਜਿਹਾ ਕੋਈ ਹੋਰ ਨਹੀਂ ਹੋਣਾ,
ਅਸ਼ੋਕ ਬਾਬੇ ਜਿਹਾ ਕੋਈ ਹੋਰ ਨਹੀਂ ਹੋਣਾ।
ਉਹ ਚੰਬੇ ਵਾਲੇ ਜਿਹਾ ਕੋਈ ਹੋਰ ਨਹੀਂ ਹੋਣਾ,
ਉਹ ਚੰਬੇ ਵਾਲੇ ਜਿਹਾ ਕੋਈ ਹੋਰ ਨਹੀਂ ਹੋਣਾ।
ਉਹ ਇਹਦੇ ਦਰ ਉੱਤੇ ਮੁੱਕ ਜਾਂਦਾ ਰੋਣਾ ਧੋਣਾ, ਇਹਦੇ ਦਰ ਉੱਤੇ ਮੁੱਕ ਜਾਂਦਾ ਰੋਣਾ ਧੋਣਾ। ਚੰਬੇ ਵਾਲੇ ਜਿਹਾ ਕੋਈ ਹੋਰ ਨਹੀਂ ਹੋਣਾ,
ਚੰਬੇ ਵਾਲੇ ਜਿਹਾ ਕੋਈ ਹੋਰ
ਨਹੀਂ ਹੋਣਾ।
ਸੀਨ ਸਬਰ ਕਰ ਲੈ ਨਾਦਾਨ ਦਿਲਾ, ਸੀਨ ਸਬਰ ਕਰ ਲੈ ਨਾਦਾਨ ਦਿਲਾ, ਸਬਰ ਕੀਤਿਆਂ ਫਾਇਦੇ ਹਜ਼ਾਰ ਹੁੰਦੇ। ਆਖਿਰ ਸਬਰ ਕੀਤਿਆਂ ਉਹ ਗੁਲ ਹੱਥ ਆਵਣ, ਫੁੱਲ ਇੱਕ ਤੇ ਕੰਡੇ ਹਜ਼ਾਰ ਹੁੰਦੇ।
ਜੈ ਹੋ।
ਆਖਿਰ ਸਬਰ ਵਾਲੇ ਬਾਜ਼ੀ ਜਿੱਤ ਜਾਂਦੇ। ਜਿਹੜਾ ਬਾਹਲਾ ਤੱਤਾ ਹੋਵੇ ਨਾ, ਬਾਹਲਾ ਕਾਹਲਾ ਹੋਵੇ, ਉਹਨੂੰ ਕੁਝ ਨਹੀਂ ਮਿਲਦਾ। ਜਿਹੜਾ ਜ਼ਿਆਦਾ ਕਾਹਲਾ ਹੋਵੇ ਨਾ, ਬਾਬਾ ਜੀ ਮੈਨੂੰ ਦੇ ਦਿਓ ਸਾਰਾ ਕੁਝ, ਉਹਨੂੰ ਕੁਝ ਨਹੀਂ ਮਿਲਦਾ। ਜਿਹੜਾ ਆਰਾਮ ਨਾਲ ਬੈਠਾ ਨਾ, ਸੁਣ ਕੇ ਸੁਣ ਕੇ ਸੁਣ, ਜਿਹੜਾ ਆਰਾਮ ਨਾਲ ਬੈਠਾ, ਜਿਹੜਾ ਕਹਿੰਦਾ ਬਾਬਾ ਜੀ ਜਦੋਂ ਤੁਹਾਡਾ ਹੁਕਮ ਹੋਣਾ ਉਦੋਂ ਹੀ ਜਾਣਾ ਮੈਂ ਘਰ, ਆਰਾਮ ਨਾਲ ਬੈਠਾ ਬੇਪਰਵਾਹ ਹੋ ਕੇ। ਜਦੋਂ ਕਿਸੇ ਦੇ ਦਰਬਾਰ ਤੇ ਆਈਏ ਫਿਰ ਪਿੱਛਾ ਨਹੀਂ ਸੋਚੀਦਾ, ਫਿਰ ਅੱਗਾ ਹੀ ਦੇਖੀਦਾ, ਪਿੱਛਾ ਮਾਲਕ ਦੇਖਦਾ ਆਪੇ ਹੀ। ਬੋਲੋ ਸੱਚੇ ਦਰਬਾਰ ਕੀ।